ਸ੍ਰੀ ਖੜਗ ਕੋ ਕਰੋ ਸੁ ਹਿਤ ਚਿਤ ਲਾਏ। ਪੂਰਨ ਕਰੋ ਗ੍ਰੰਥ ਕੇ ਤੁਮ ਕਰੋ ਸਹਾਇ। ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਪਿਆਰੇ ਭਾਈ ਦੀਪ ਸਿੰਘ ਦੇ ਗ੍ਰਹਿ ਵਿਖੇ ਗੁਰੂ ਕੀ ਬਾਣੀ ਦੇ ਜਾਪ ਹੋਏ। ਜਿੱਥੇ ਜਾਇ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ। ਜਿੱਥੇ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ, ਨਾਮ ਜਪਿਆ ਜਾਂਦਾ ਹੈ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਰ ਸੋਇਨ ਚਉਬਾਰੇ। ਗੁਰੂ ਕਿਰਪਾ ਨਾਲ ਇਹ ਬਾਣੀ ਦਸਮ ਪਾਤਸ਼ਾਹ ਜੀ, ਜੋ ਕਲਗੀਧਰ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਧਰਮ ਦਾ ਪ੍ਰਕਾਸ਼ ਕਰਨ ਲਈ, ਜ਼ੁਲਮ ਦਾ ਨਾਸ਼ ਕਰਨ ਲਈ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਜਨ। ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਉਸ ਪੰਥ ਦੀ ਜੋ ਮਰਜ਼ਾਦਾ ਸੀ, ਉਹ ਵੀ ਕਾਇਮ ਕੀਤੀ। ਰਹਿਣੀ ਬਹਿਣੀ ਦੱਸੀ, ਅੰਮ੍ਰਿਤ ਵੇਲਾ, ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਕੀਰਤਨ ਸੋਹਿਲੇ ਤੱਕ ਕੀ ਕਰਨਾ, ਜਦੋਂ ਜਾਗਣਾ ਤੇ ਜਦੋਂ ਸੌਣਾ, ਉਹ ਵਿਚਕਾਰਲਾ ਟਾਈਮ ਜਿਹੜਾ ਨਾ, ਸਾਰਾ ਦਿਨ ਵਿਹਲਾ ਨਹੀਂ ਰਹਿ ਸਕਦਾ ਸਿੰਘ ਇੱਕ ਮਿੰਟ ਵੀ। ਡਿਸਿਪਲਨ ਮਰਜ਼ਾਦਾ ਬਣਾਤੀ, ਸਿਮਰਨ, ਸੇਵਾ, ਜਪ, ਤਪ, ਤਿਆਰ ਬਰ ਤਿਆਰ ਰਵੇ, ਨਿਤਨੇਮ ਕਰੇ, ਬਾਣੀ ਪੜ੍ਹੇ, ਸ਼ਸਤਰਧਾਰੀ ਰਵੇ, ਕਦੀ ਸ਼ਸਤਰਾਂ ਦੀ ਸੇਵਾ, ਕਦੀ ਘੋੜਿਆਂ ਦੀ ਸੇਵਾ, ਕਦੀ ਬਾਣੀ ਦੀ ਸੇਵਾ, ਕਦੀ ਲੰਗਰ ਦੀ ਸੇਵਾ, ਕਦੀ ਕੀਰਤਨ ਦੀ ਸੇਵਾ, ਕਦੀ ਕਥਾ ਦੀ ਸੇਵਾ। ਇਹਦੇ ਨਾਲ ਫਿਰ ਜਿਹੜੀ ਪ੍ਰੈਕਟਿਸ ਹੁੰਦੀ ਹੈ ਨਾ, ਉਹ ਸਾਡੇ ਮਨ ਦੀ ਹੁੰਦੀ ਹੈ, ਸਾਧਨਾ ਮਨ ਦੀ ਹੁੰਦੀ ਹੈ। ਕਿਉਂਕਿ ਬੰਦੇ ਦਾ ਮਨ ਕਿਤੇ ਨਾ ਕਿਤੇ ਤਾਂ ਲਾਣਾ ਹੀ ਪੈਂਦਾ। ਵਿਹਲਾ ਹੋਵੇਗਾ ਤੇ ਸ਼ੈਤਾਨੀਆਂ ਕਰੇਗਾ, ਕਦੀ ਤਾਸ਼ ਖੇਡੇਗਾ, ਕਦੀ ਮੋਬਾਈਲ ਵੇਖੇਗਾ, ਗੇਮਾਂ ਖੇਡੇਗਾ, ਤੇ ਕਦੀ ਹੋਰ ਮਾੜੇ ਖਿਆਲ ਆਉਣਗੇ, ਬੁਰੇ ਭਲੇ। ਤੇ ਜੇ ਇਹ ਲੱਗਾ ਰਹੇਗਾ ਤੇ ਜੁੜਿਆ ਰਹੇਗਾ। ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਸਾਡੇ ਮਨ ਨੂੰ ਸਾਧਣ ਵਾਸਤੇ ਸਾਰੇ ਰਾਹ ਦੱਸੇ ਨੇ।
ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਦੀ ਜਦੋਂ ਮਰਯਾਦਾ ਬਣਾਈ, ਰਹਿਤ ਬਣਾਈ, ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਬਾਣੀ ਨੂੰ ਦਿੱਤਾ, ਕਿਉਂਕਿ ਬਾਣੀ ਨਿਰੰਕਾਰ ਦਾ ਸਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਨਿਤਨੇਮ ਪੰਜਾਂ ਬਾਣੀਆਂ ਦਾ ਕਰਨਾ, ਸੁਖਮਨੀ ਸਾਹਿਬ ਦਾ ਕਰਨਾ, ਅਕਾਲ ਉਸਤਤ, ਬਚਿੱਤਰ ਨਾਟਕ, ਜਿੰਨੀ ਬਾਣੀ ਵੱਧ ਤੋਂ ਵੱਧ ਪੜ੍ਹ ਸਕਦਾ ਸਿੰਘ ਪੜ੍ਹੇ। ਫਿਰ ਜਿਹੜੇ ਤਿਉਹਾਰ ਸਨ, ਤਿਉਹਾਰ ਵੀ ਮਹਾਰਾਜ ਨੇ ਵੇਖੇ ਵੀ ਦੁਨੀਆ ਤਿਉਹਾਰ ਵੀ ਮਨਾਉਂਦੀ ਹੈ। ਤਿਉਹਾਰਾਂ ਤੇ ਕੋਈ ਨਵਾਂ ਮੈਸੇਜ ਮਿਲਦਾ। ਸਾਲ ਪਿੱਛੋਂ ਜਦੋਂ ਤਿਉਹਾਰ ਮਨਾਈਦਾ, ਉਹੋ ਜਿਹਾ ਮਾਹੌਲ ਬਣ ਜਾਂਦਾ, ਉਹ ਦਿਮਾਗ 'ਚੋਂ ਗੱਲਾਂ ਆਉਣ ਲੱਗ ਜਾਂਦੀਆਂ। ਜਿਵੇਂ ਆ ਫਤਿਹਗੜ੍ਹ ਸਾਹਿਬ ਦਾ ਜਦੋਂ ਜੋੜ ਮੇਲਾ ਆਉਂਦਾ ਹੈ, ਉਦੋਂ ਭਾਵੇਂ ਕੋਈ ਵੀ ਗੁਰੂ ਕਾ ਸਿੱਖ ਕਿਤੇ ਵੀ ਬੈਠਾ, ਉਹਨੂੰ ਸਾਹਿਬਜ਼ਾਦਿਆਂ ਦੀ ਯਾਦ ਆਉਣੀ ਆਉਣੀ ਹੈ। ਜਦੋਂ ਹੋਲਾ ਮਹੱਲਾ ਆਉਣਾ, ਉਦੋਂ ਖਾਲਸੇ ਦਾ ਉਹ ਸ਼ਸਤਰਧਾਰੀ ਰੂਪ ਜਿਹੜਾ ਪ੍ਰਚੰਡ ਰੂਪ ਮਹਾਰਾਜ ਨੇ ਸਾਜਿਆ, ਖੁਸ਼ੀਆਂ ਨਾਲ ਘੋੜਿਆਂ ਤੇ ਚੜ੍ਹ ਕੇ ਮੱਲੇ ਖੇਡਣੇ, ਤਿਆਰ ਬਰ ਤਿਆਰ ਰਹਿਣਾ, ਖੁਸ਼ਹਾਲੀ 'ਚ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ, ਉਹ ਉੱਥੋਂ ਸਾਨੂੰ ਪ੍ਰੇਰਨਾ ਮਿਲਦੀ ਹੈ। ਪੁਰਾਣੇ ਜ਼ਮਾਨੇ 'ਚ ਵੀ ਜਿਹੜੇ ਤਿਉਹਾਰ ਸਨ, ਉਹ ਵੀ ਸਾਨੂੰ ਪ੍ਰੇਰਨਾ ਦਿੰਦੇ ਸਨ। ਜਿਵੇਂ ਦੀਵਾਲੀ ਹੈ, ਦੀਵਾਲੀ ਇਹ ਦੱਸਦੀ ਸੀ ਵੀ ਹਨੇਰੇ 'ਚ ਪ੍ਰਕਾਸ਼ ਕਿਵੇਂ ਹੁੰਦਾ। ਦੀਵਾਲੀ ਵਾਲੀ ਰਾਤ ਮੱਸਿਆ ਦੀ ਰਾਤ ਹੁੰਦੀ ਹੈ, ਉਹ ਸਾਰੀ ਰਾਤ ਹਨੇਰਾ ਰਹਿੰਦਾ, ਪਰ ਗੁਰੂ ਮਹਾਰਾਜ ਨੇ ਉਹਦੇ ਵਿੱਚ ਪ੍ਰਕਾਸ਼ ਕਰਤਾ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਸਾਡੇ ਬਾਹਰਲਾ ਹਨੇਰਾ ਤੇ ਦੀਵੇ ਬਾਲ ਕੇ ਦੂਰ ਹੁੰਦਾ, ਅੰਦਰਲਾ ਹਨੇਰਾ ਸ਼ਬਦ ਨਾਲ ਦੂਰ ਹੁੰਦਾ। ਫਿਰ ਹੋਲੀ ਮਨਾਉਂਦੇ ਸੀ ਲੋਕ। ਮਹਾਰਾਜ ਨੇ ਵੇਖਿਆ ਵੀ ਇਹ ਵੀ ਲੋਕ ਮਿੱਟੀ ਘੱਟਾ ਪਾ ਕੇ ਸਿਰ ਤੇ ਹੋਲੀ ਮਨਾ ਕੇ ਬਸ ਕਰ ਦਿੰਦੇ, ਰੰਗਾਂ ਦੇ ਵਿੱਚ ਸ਼ਰਾਬਾਂ ਪੀ ਲੈਣੀਆਂ, ਨੱਚ ਭੰਗੜੇ ਪਾ ਲੈਣੇ, ਬਸ ਇੰਨਾ ਹੀ ਕੰਮ ਹੈ। ਮਹਾਰਾਜ ਨੇ ਫਿਰ ਸ਼ਸਤਰਧਾਰੀ ਸੂਰਬੀਰਾਂ ਯੋਧਿਆਂ ਨੂੰ ਤਿਆਰ ਬਰ ਤਿਆਰ ਉਤਸ਼ਾਹ ਦੇਣ ਲਈ, ਉਹਨਾਂ ਦੇ ਅੰਦਰ ਨਵਾਂ ਰੰਗ ਭਰਨ ਲਈ ਹੋਲਾ ਮਹੱਲਾ ਬਣਾ ਤਾ। ਦੁਸਹਿਰਾ ਵੀ ਮਨਾਉਂਦੇ ਸੀ, ਰਾਵਣ ਦਾ ਪੁਤਲਾ ਫੂਕ ਕੇ ਬਸ। 9 ਦਿਨ ਰਮਾਇਣ ਰਾਮਲੀਲਾ ਕਰਨੀ, ਭਗਵਾਨ ਸ੍ਰੀ ਰਾਮਚੰਦਰ ਜੀ ਦਾ ਇਤਿਹਾਸ ਸਟੇਜ ਦੇ ਉੱਤੇ ਵੇਖਣਾ, ਸੁਣਨਾ, ਤੇ 10ਵੇਂ ਦਿਨ ਰਾਵਣ ਦਾ ਪੁਤਲਾ ਫੂਕ ਕੇ ਤੇ ਗੱਲ ਜਿਹੜੀ ਹੈ ਫਿਰ ਸਮਝ ਨਹੀਂ ਆਣੀ ਕਿ ਮਹਾਰਾਜ ਨੇ ਦੱਸਿਆ ਵੀ ਭਾਈ, ਤੁਸੀਂ ਰਾਮਚੰਦਰ ਜੀ ਦੀ ਯਾਦ ਮਨਾ ਰਹੇ ਹੋ, ਦੇਖੋ ਕਿੱਡੇ ਸੂਰਮੇ ਸਨ, ਹੌਸਲਾ ਨਹੀਂ ਹਾਰਿਆ। ਐਡੀ ਵੱਡੀ ਤਾਕਤ ਰਾਵਣ ਦੀ, ਸੋਨੇ ਦੀ ਲੰਕਾ ਤੇ ਸਮੁੰਦਰ ਵਰਗੀ ਖਾਈ ਤੇ ਕਿਲਾ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਉਹਦੇ ਨਾਲ ਟੱਕਰ ਲੈਣੀ ਬੜੀ ਔਖੀ ਸੀ। ਪਰ ਰਾਮਚੰਦਰ ਜੀ ਦੋਵੇਂ ਭਰਾਵਾਂ ਨੇ ਜੇ ਉਹ ਸੋਚਦੇ ਵੀ ਬਸ ਹੁਣ ਤੇ ਕੁਝ ਹੋ ਨਹੀਂ ਸਕਦਾ, ਛੱਡੋ ਪਰੇ, ਬਹਿ ਜਾਓ ਡਰ ਕੇ, ਤੇ ਫਿਰ ਸੀਤਾ ਮਾਤਾ ਵਾਪਸ ਨਹੀਂ ਆ ਸਕਦੀ ਸੀ। ਪਰ ਰਾਮਚੰਦਰ ਜੀ ਨੇ ਬਾਂਦਰਾਂ ਨੂੰ ਬਲ ਦਿੱਤਾ, ਬਾਂਦਰਾਂ ਦੀ ਸੈਨਾ ਲੈ ਕੇ ਐਡਾ ਵੱਡਾ ਦੁਨੀਆ ਦਾ ਯੋਧਾ ਰਾਵਣ ਫਤਿਹ ਕਰ ਲਿਆ, ਲੰਕਾ ਫਤਿਹ ਕਰ ਲਈ, ਸਮੁੰਦਰ ਟੱਪ ਗਏ। ਕੁਛ ਸੌਖਾ ਕੰਮ ਨਹੀਂ, ਗੱਲਾਂ ਕਰਨੀਆਂ, ਕਥਾ ਕਰਨੀ ਸੌਖੀ ਹੈ, ਪਰ ਉਹ ਪੋਜੀਸ਼ਨ ਜਦੋਂ ਸਾਧ ਸੰਗਤ ਜੀ ਅੱਜ ਕੱਲ੍ਹ ਵਰਗੇ ਸਾਧਨ ਨਹੀਂ ਸੀ, ਫਿਰ ਰਾਮਚੰਦਰ ਦਾ ਰਾਜ ਵੀ ਖੁੱਸਿਆ ਸੀਗਾ, ਉਹ ਤੇ ਬਨਵਾਸੀ ਸਨ। ਇੱਕ ਤੀਰ ਕਮਾਨਾਂ ਤੇ ਢਾਲਾਂ ਤਲਵਾਰਾਂ ਹੀ ਸਨ ਉਹ ਕੋਲ ਗਾਤਰੇ ਦੇ ਵਿੱਚ, ਵੱਡੇ ਸ਼ਸਤਰ ਵੀ ਨਹੀਂ ਸੀ ਕੋਈ, ਰਾਵਣ ਵਰਗੀ ਤਾਕਤ ਤਾਂ ਨਹੀਂ ਸੀ ਨਾ, ਪਰ ਫਿਰ ਵੀ ਹੌਸਲਾ ਨਹੀਂ ਹਾਰਿਆ। ਮਹਾਰਾਜ ਕਹਿੰਦੇ ਤੁਹਾਡੀਆਂ ਸੀਤਾ ਰੋਜ਼ ਚੁੱਕ ਕੇ ਲੈ ਜਾਂਦੇ, ਗਜਨੀ ਦੇ ਬਾਜ਼ਾਰਾਂ 'ਚ, ਕਾਬਲ ਦੇ ਬਾਜ਼ਾਰਾਂ 'ਚ, ਪਿਸ਼ੌਰ ਦੇ ਬਾਜ਼ਾਰਾਂ 'ਚ ਵੇਚ ਦਿੰਦੇ, ਮੰਡੀਆਂ ਲਾ ਕੇ ਬੀਬੀਆਂ ਭੈਣਾਂ ਦੀ ਇੱਜ਼ਤ ਰੋਲਦੇ, ਤੇ ਤੁਸੀਂ ਕਹਿੰਦੇ ਹੋ ਵੀ ਬਸ ਕੁਛ ਵੀ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਸ਼ਸਤਰ ਫੜੋ, ਇਹ ਸ਼ਸਤਰਾਂ ਦੀ ਸਾਰੀ ਸ਼ਕਤੀ ਹੈ, ਤੁਹਾਨੂੰ ਧਰਮ ਯੁੱਧ ਕਰਨ ਦੀ ਪ੍ਰੇਰਣਾ ਦਿਆਂਗੇ। ਇਹ ਫਿਰ ਸ਼ਸਤਰਾਂ ਦੇ ਰੂਪ ਵਿੱਚ, ਸ਼ਸਤਰਾਂ ਦੀ 9 ਦਿਨ ਮਹਾਰਾਜ ਖਜ਼ਾਨਾ ਜੁੜਨਾ ਸੀ ਸਾਰਾ, ਬੜੇ ਵੱਡੇ ਖਜ਼ਾਨੇ ਸੀ ਸ਼ਸਤਰਾਂ ਦੇ। ਹੁਣ ਤੇ ਸਿੱਖਾਂ ਦੇ ਘਰੋਂ ਕਿਰਪਾਨ ਉਦੋਂ ਹੀ ਲੱਭਦੀ ਜਦੋਂ ਮੁੰਡੇ ਨੇ ਘੋੜੀ ਚੜ੍ਹਨਾ ਹੁੰਦਾ, ਉਹ ਵੀ ਸੱਤਾਂ ਘਰਾਂ ਚੋਂ ਲੱਭ ਕੇ ਲਿਆਉਂਦੇ ਤਾਂ ਮਿਲਦੀ। ਪਰ ਖਾਲਸੇ ਦੇ ਘਰਾਂ 'ਚ ਕਿੰਨੇ ਸ਼ਸਤਰ ਸੀਗੇ, ਗੁਰੂ ਸਾਹਿਬ ਕੋਲ ਕਿੰਨੇ ਸੀ, ਇਹਦਾ ਕੋਈ ਅੰਤ ਹੀ ਨਹੀਂ। ਮਹਾਰਾਜ ਕਹਿੰਦੇ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਜਹ ਹਮਾਰੇ ਬੀਰ। ਜਿੱਧਰ ਦੇਖੋ ਸ਼ਸਤਰ ਹੀ ਸ਼ਸਤਰ ਸਨ ਅਨੰਦਪੁਰ ਸਾਹਿਬ। ਉਹਨਾਂ ਸਾਰੇ ਸ਼ਸਤਰਾਂ ਦੀ ਸੇਵਾ ਪੂਜਾ ਹੁੰਦੀ ਸੀ ਤੇ ਫਿਰ ਨਾਲ ਬਾਣੀ ਪੜ੍ਹੀ ਜਾਂਦੀ ਸੀ, ਜਿਵੇਂ ਅੱਜ ਪਾਠ ਆਪ ਜੀ ਨੇ ਸੁਣਿਆ। 10ਵੇਂ ਦਿਨ ਵੀ ਰਾਮਾ ਅਵਤਾਰ ਭਗਵਾਨ ਰਾਮਚੰਦਰ ਜੀ ਦੀ ਇੱਕ ਕਥਾ ਹੈ, ਰਾਮਾ ਅਵਤਾਰ। ਉਹਦੇ ਵਿੱਚ ਹੀ ਰੋਜ਼ ਇਹ ਸਵਈਆ ਹੁੰਦਾ ਜਿਹੜਾ ਰੋਜ਼ ਰਹਿਰਾਸ ਚ ਪੜ੍ਹਦੇ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਇਹ ਰਾਮਾ ਅਵਤਾਰ ਦੀ ਬਾਣੀ ਹੈ। ਉਹ ਤਾਂ ਪੜ੍ਹ ਲੈਂਦੇ ਇੱਕ ਸਵਈਆ ਤੇ ਬਾਕੀ ਬਾਣੀ ਨਹੀਂ ਪੜ੍ਹਦੇ, ਪਰ ਇਹ ਬਾਣੀ ਤਾਂ ਸਾਰੀ ਮਹਾਰਾਜ ਦੀ ਹੈ। ਤੇ ਮਹਾਰਾਜ ਨੇ ਉਹਦੇ ਵਿੱਚ ਬੜਾ ਗਿਆਨ ਦਿੱਤਾ, ਬੜੀ ਸਮਝ ਦਿੱਤੀ ਹੈ, ਬੜਾ ਖਜ਼ਾਨਾ ਭਰਿਆ ਹੋਇਆ। ਸੋ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਮਰਯਾਦਾ ਦੁਸਹਿਰੇ ਦੀ ਸ਼ੁਰੂ ਕੀਤੀ। ਅੱਜ ਵੀ ਗੁਰੂ ਕੇ ਪਿਆਰੇ ਸਿੰਘ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਮੰਨਣ ਵਾਲੇ ਨੇ, ਉਹ ਮਰਿਆਦਾ ਤੇ ਪਹਿਰਾ ਦਿੰਦੇ ਨੇ। ਹਜੂਰ ਸਾਹਿਬ, ਪਟਨਾ ਸਾਹਿਬ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਕਿਉਂਕਿ ਸਾਧ ਸੰਗਤ ਜੀ 1925 ਤੋਂ ਲੈ ਕੇ ਕਮੇਟੀ ਬਣੀ ਹੈ, ਉਸ ਤੋਂ ਪਹਿਲਾਂ ਤਾਂ ਬੁੱਢੇ ਦਲ ਕੋਲ ਹੀ ਸਾਰੇ ਤਖਤਾਂ ਦਾ ਪ੍ਰਬੰਧ ਸੀ, ਗੁਰਦੁਆਰਿਆਂ ਦਾ, ਸਾਰੇ ਤਖਤਾਂ ਦੀ ਮਰਯਾਦਾ ਵੀ ਇੱਕੋ ਹੀ ਸੀ। ਮਰਯਾਦਾ ਤਾਂ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਵੱਖਰੀ ਵੱਖਰੀ ਹੋਈ ਹੈ, ਪਹਿਲਾਂ ਤਾਂ ਇਕੱਠੀ ਮਰਿਆਦਾ ਸੀ। ਅੱਜ ਕੱਲ੍ਹ ਕਈ ਕਿੰਤੂ ਕਰਦੇ ਆ ਜੀ, ਵੱਖਰਾ ਵੱਖਰਾ ਅੰਮ੍ਰਿਤ ਬਣਾਤਾ ਇਹਨਾਂ ਨੇ। ਅਸੀਂ ਨਹੀਂ ਬਣਾਇਆ, ਇਹ ਤੁਸੀਂ ਭਾਈ ਆਪ ਕਮੇਟੀ ਮਾਰਕਾ ਬਣਾਇਆ ਸਾਰਾ ਕੁਛ।
ਜਿਹੜਾ ਪੁਰਾਤਨ ਹੈ ਉਹ ਤਾਂ ਇਦਾਂ ਹੀ ਹੈ। ਗੁਰੂ ਮਹਾਰਾਜ ਇੱਕੋ ਹੀ ਪੰਥ ਸਾਜਿਆ ਸੀ, ਖਾਲਸਾ ਪੰਥ। ਉਹਦੇ ਵਿੱਚ ਜਿਹੜੀ ਰਹਿਤ ਮਰਯਾਦਾ ਸੀ ਅੰਮ੍ਰਿਤ ਦੀ, ਉਹ ਇੱਕੋ ਹੀ ਸੀ। ਤਖਤਾਂ ਦੇ ਵੀ ਇੱਕੋ ਮਰਿਆਦਾ ਸੀ। ਤੇ ਉਹ ਫਿਰ ਜਦੋਂ ਆਪਸ ਵਿੱਚ ਇੱਕ ਦੂਜੀ ਨੂੰ ਪਿੱਛੇ ਕਰਨ ਦੀ ਦੌੜ ਲੱਗ ਜਾਂਦੀ ਹੈ ਨਾ, ਫਿਰ ਨਵਾਂ ਕੰਮ ਮੈਂ ਕੋਈ ਨਵਾਂ ਕਰਕੇ ਵਿਖਾਵਾਂ, ਦੂਜਾ ਕਹਿੰਦਾ ਮੈਂ ਹੋਰ ਕੋਈ ਨਵਾਂ ਕਰਕੇ ਵਿਖਾਵਾਂ, ਤੀਜਾ ਕਹਿੰਦਾ ਮੈਂ ਕੋਈ ਹੋਰ ਚੰਨ ਚਾੜ੍ਹਾਂ, ਫਿਰ ਗਾਂਹ ਦੀ ਗਾਂਹ ਫਿਰ ਇਹ ਮਤਭੇਦ ਸ਼ੁਰੂ ਹੋ ਜਾਂਦੇ। ਜਿਹੜੇ ਗੁਰੂ ਦੇ ਭੈ 'ਚ ਹੁੰਦੇ ਉਹ ਕਹਿੰਦੇ ਵੀ ਆਪਾਂ ਨੂੰ ਆਪਣੀ ਮਰਜ਼ੀ ਕਰਨ ਦੀ ਕੀ ਲੋੜ ਹੈ, ਜਿਵੇਂ ਗੁਰੂ ਨੇ ਕੀਤਾ ਕਰੀ ਚੱਲੋ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੋ ਸਾਧ ਸੰਗਤ ਜੀ, ਇਹ ਮਹਾਰਾਜ ਦੀ ਕਿਰਪਾ ਹੋਈ, ਗੁਰੂ ਪਰਿਵਾਰ ਨੇ ਗ੍ਰਹਿ ਵਿਖੇ ਜਾਪ ਕਰਾਏ ਨੇ। ਗਿਆਨੀ ਜੀ, ਗਿਆਨੀ ਅਵਤਾਰ ਸਿੰਘ ਜੀ ਜੋ ਆਪਣੀ ਸਾਰੀ ਫੌਜ ਲੈ ਕੇ, ਗਿਆਨੀ ਗੁਰਦਿੱਤ ਸਿੰਘ ਜੀ, ਉਹਨਾਂ ਦੇ ਨਾਲ ਭਾਈ ਗਗਨਦੀਪ ਸਿੰਘ, ਗੱਗਾ ਸਿੰਘ ਜੀ, ਹੋਰ ਸਾਰੀਆਂ ਫੌਜਾਂ, ਨੌਜਵਾਨ ਭੁਜੰਗੀ ਬਿਸ਼ਨ ਸਿੰਘ ਹੋਰਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਦੀ ਬਾਣੀ ਦੇ ਜਾਪ ਕੀਤੇ ਨੇ। ਸਾਰੀ ਫੌਜ ਨੂੰ ਵਧਾਈ ਹੋਵੇ, ਮਹਾਰਾਜ ਚੜ੍ਹਦੀ ਕਲਾ। ਤੋਂ 2 ਤਰੀਕ ਦਾ ਦੁਸਹਿਰੇ ਦਾ ਸਮਾਗਮ ਬੁੰਗੇ ਤੇ ਹੈ, ਸਾਰੀ ਫੌਜ ਨੇ ਦਰਸ਼ਨ ਦੇਣੇ ਨੇ। ਉੱਥੇ ਵੀ ਸਾਰਿਆਂ ਨੇ ਇਸ ਤਰ੍ਹਾਂ ਬਾਣੀ ਸੁਣਨੀ ਹੈ। ਰਾਗੀ ਸਿੰਘ, ਢਾਡੀ ਸਿੰਘ, ਗੁਣੀ ਗਿਆਨੀ ਕਵੀਸ਼ਰ ਆਉਣੇ ਨੇ ਔਰ ਮਹਾਰਾਜ ਦਾ ਜਸ ਸੁਣਨਾ। ਫਿਰ ਮਹੱਲੇ ਖੇਡੇ ਜਾਣੇ ਨੇ, ਘੋੜ ਦੌੜਾਂ ਹੋਣੀਆਂ ਨੇ ਜੀਟੀ ਰੋਡ ਦੇ ਪਰਲੇ ਪਾਸੇ। ਉਹ ਸਾਰਾ ਪ੍ਰੋਗਰਾਮ, ਨੌਜਵਾਨ ਭੁਜੰਗੀਆਂ ਨੂੰ ਬੇਨਤੀ ਹੈ ਭਾਈ ਤੁਸੀਂ ਸੰਭਾਲੋ ਸਾਰਾ, ਅਸੀਂ ਤਾਂ ਹੁਣ ਤੁਹਾਡੇ ਨਾਲ ਜਿੰਨਾ ਕਰ ਸਕਦੇ ਹਾਂ ਹਾਜ਼ਰ ਹਾਂ। ਅਗਲੀ ਫੌਜ ਹੁਣ ਤਿਆਰ ਬਰ ਤਿਆਰ ਹੋ ਰਹੀ ਹੈ। ਇੱਦਾਂ ਹੀ ਇਹ ਚੱਲੀ ਆਉਂਦੀ ਹੈ ਪਰੰਪਰਾ ਮਹਾਰਾਜ ਦੇ ਪੰਥ ਦੀ। ਬਾਬਾ ਬੁੱਢਾ ਜੀ ਨੂੰ ਵਰ ਦਿੱਤਾ ਛੇਵੇਂ ਪਾਤਸ਼ਾਹ ਮਹਾਰਾਜ, ਕਹਿੰਦੇ ਬੁੱਢੇ ਦਲ 'ਚ ਪੜ੍ਹੇ ਪੜ੍ਹਾਏ ਆਉਣਗੇ, ਪੜ੍ਹੇ ਪੜ੍ਹਾਏ ਆਉਣਗੇ, ਸਿੱਖੇ ਸਿਖਾਏ ਆਉਣਗੇ। ਤੋ ਆਪ ਹੀ ਮਹਾਰਾਜ ਕਲਗੀਧਰ ਪਾਤਸ਼ਾਹ ਉਹਨਾਂ ਰੂਹਾਂ ਨੂੰ ਫਿਰ ਭੇਜ ਦਿੰਦੇ ਆ ਜਿਨ੍ਹਾਂ ਨੇ ਪਿਛਲੇ ਜਨਮ 'ਚ ਭਗਤੀ ਕੀਤੀ ਹੁੰਦੀ, ਉਹਨਾਂ ਦਾ ਜਨਮ ਸਿੱਖਾਂ ਦੇ ਘਰ ਹੁੰਦਾ, ਉਹਨਾਂ ਨੂੰ ਬਾਣੀ ਬਾਣਾ ਮਿਲ ਜਾਂਦਾ, ਉਹਨਾਂ ਦੇ ਤੌਰ ਤਰੀਕੇ ਵੀ ਉਹੋ ਜਿਹੇ ਹੁੰਦੇ ਨੇ। ਇਸ ਕਰਕੇ ਇਹ ਰੂਹਾਂ ਸਾਰੀਆਂ ਅਕਾਲ ਪੁਰਖ ਦੇ ਸੱਚਖੰਡ ਤੋਂ ਹੀ ਆ ਰਹੀਆਂ ਨੇ। ਉਹ ਜਿੱਦਾਂ ਜਿੱਦਾਂ ਦੇ ਪਹਿਰੇ ਲੱਗੇ ਨੇ ਉੱਦਾਂ ਉੱਦਾਂ ਦੇ ਪਹਿਰੇ ਨਿਭਾਈ ਜਾਂਦੇ ਨੇ। ਇਤਨੇ ਬਚਨ ਪ੍ਰਵਾਨ ਕਰਨੇ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵੇ।